ਸਵੇਰੇ ਚੱਲਾਂਗੇ।
ਡੇਸਾਂ ਡੋਸਾਂ ਪੂਰੀਆਂ ਲੱਗੀਆਂ ਪਈਆਂ ਨੇ।
ਪੱਟ ਵੀ ਬਾਈ ਯਾਰ, ਖਿੱਚ ਪੈ ਗਈ ਨਾ, ਖਿੱਚ ਪੈ ਕੇ ਸਿੱਧੀ ਹੋ ਗਈ, ਖਿੱਚ ਪੈ ਕੇ ਸਿੱਧੀ ਹੋ ਗਈ।
ਇੱਥੇ ਆਉਣਾ ਔਖਾ ਹੈ, ਉੱਥੇ ਜਾਣਾ ਸੌਖਾ ਸੀ। ਡਿਗਰੀ ਵੱਟਦੇ ਕਿਉਂ ਭੁੰਡੀਆਂ ਜਿਹੀਆਂ ਵੀ ਜਾਂਦੀਆਂ ਸੀ, ਜਿੱਥੇ ਮਰਜ਼ੀ ਆਪਦੀ ਥਾਂ ਤੇ ਲੈ ਕੇ ਦਸ ਰੁਪਏ ਉਤਾਰ ਦਿੰਦੇ ਸੀਗੇ।
ਨਾ ਬਾਈ, ਇੱਥੇ ਵੀ ਹੁੰਦੀਆਂ ਭੁੰਡੀਆਂ ਨਾ, ਵੀਹ ਰੁਪਏ ਲੈਂਦਾ ਉੱਥੋਂ।
ਆਉਣੇ।
ਆਪਾਂ ਨੂੰ ਹਿਸਾਬ ਹੀ ਨਹੀਂ ਹਲੇ।
ਵੀਹ ਰੁਪਏ ਦੇ ਤੁਹਾਨੂੰ ਉੱਥੇ ਧਾਰ ਜਾਂਦਾ ਉਹ ਆਰਾਮ ਨਾਲ।
ਅੱਛਾ।
ਸਿੱਧੀ ਦਾ ਉਹ ਤੋਂ ਸਿੱਧੀ ਆਪਦੇ ਤੰਬੂ ਕੋਲੇ, ਤੰਬੂ ਕੋਲੇ ਇੱਥੋਂ ਤੱਕ ਆ ਜਾਂਦਾ ਉਹ, ਪਰ ਪਰਾਂ ਵੀ ਆ ਜਾਂਦਾ ਫਿਰ ਇੱਧਰ ਦੀ ਉਹ।
ਅੱਛਾ, ਠੀਕ ਹੈ।
ਡਿਗਰੀ ਦਾ ਬਾਹਲੀ ਮੌਜ ਸੀ ਬਾਈ ਇੱਥੇ। ਅਸੀਂ ਮਾਨਸਾ ਚੜ੍ਹ ਜਾਂਦੇ ਆਰਾਮ ਨਾਲ, ਉਹਨੇ ਚਿਰ ਚ ਅਸੀਂ ਇੱਥੇ ਆਏ ਆ, ਉਹਨੇ ਚਿਰ ਚ ਅਸੀਂ ਮਾਨਸਾ ਚੜ੍ਹ ਕੇ ਉੱਥੇ ਦਿੱਲੀ ਵਗ ਗਏ।
ਮਾਨਸਾ ਤੋਂ ਅਸੀਂ ਚੜ੍ਹਦੇ ਰਹੇ ਹਾਂ।
ਦਿੱਲੀ ਦਾ ਪਹਿਲਾਂ ਵਗ ਜਾਂਦੇ ਯਾਰ,
ਹੈਂ, ਹੋਰ ਉਹਨੇ ਭਾਦਰਾ ਆਰਾਮ ਨਾਲ
ਸਾਡਾ ਵੀ ਮਾਨਸਾ ਵਰਗੀ ਹੈ, ਦਾਨੇ ਵਾਲਾ
ਦਾਨੇਵਾਲ ਤੋਂ।
ਰਾਹ ਕੱਟੇ ਸੀ, ਤੁੱਕੀ ਲੰਘ ਜਾਂਦੇ।
ਹੋਰ ਤੁਰ ਕੇ ਲੰਘ ਜਾਂਦੇ
ਝਨੀਰ ਕੋਲੇ ਸੋਡਾ
ਆਹੋ,
ਸੀ ਯਾਰ, ਭੁੰਡੀ ਚੜ ਜਾਂਦੇ ਮੈਂ
ਏਰੀਆ।
ਮਾਨਸਾ ਕਿਹੜਾ ਕਿੱਥੋਂ ਚੜ੍ਹਦੇ ਵੀ ਮਾਨਸਾ ਤੋਂ ਹੀ ਆ?
ਅਸੀਂ ਬੁਢਲਾਡੇ ਤੋਂ ਚੜ ਜਾਂਦੇ, ਮਾਨਸਾ ਚੜ ਜਾਂਦੇ, ਦੋਨੇ ਸਾਈਡਾਂ ਰੋਡ ਦੀਆਂ ਸਾਨੂੰ ਤਾਂ।
ਅੱਛਾ, ਮਾਨਸਾ ਬੁਢਲਾਡਾ।
ਬੁਢਲਾਡੇ ਦਾ ਭੀੜ ਵਾਲੀ ਹੁੰਦੀ ਸੀ, ਮਾਨਸਾ ਤੋਂ ਪਿੱਛੇ ਹੀ ਭਰ ਜਾਂਦੀ।
ਉਹਨੇ ਇੱਕੋ ਹੀ ਗੱਲ ਸੀ। ਆਪੀ ਜਦੋਂ ਤੇਰਾ ਚੜ ਜਾਂਦੀ, ਆਪੀ ਸੀਟ ਹੋ ਜਾਂਦੀ, ਕੁਛ ਨਹੀਂ।
ਆਪੇ ਹੋ ਜਾਂਦਾ ਹੁੰਦਾ।
ਉਹਦੇ ਬਦਲਣ ਦੀ ਲੋੜ ਨਹੀਂ ਸੀ ਕੁਛ ਨਹੀਂ, ਇੱਕ ਟ੍ਰੇਨ ਚੜ ਜਾਂਦੇ ਉਹ ਉੱਥੋਂ ਬਾਹਰ ਦੀ।
ਉੱਥੇ ਕਿਹੜਾ ਵੀ ਦੀ ਟੀਟੀ ਟੱਪਦਾ ਸੀ ਕਿ ਨਹੀਂ?
ਨੰਗੇ ਤਾਂ ਜਾਂਦਾ ਸੀ, ਕਿਹੜੇ ਪੂਰੀ ਨੰਗੇ ਦਾ ਚੱਲ।
ਜਿਹੜਾ ਇੱਕ ਲੱਤ ਤੇ ਖੜ ਗਿਆ, ਇੱਕ ਤੇ ਹੀ ਖੜਾ ਰਹਿੰਦਾ।
ਹਾਂ, ਕਰਾ ਲੰਗਰ ਆਪਣਾ।
ਕੱਲ ਕਹਿੰਦਾ ਸੀ ਫੇਸਬੁੱਕ ਤੇ ਪਾਇਆ ਕਰੋ, ਮੈਂ ਮੈਂ ਕਿਤੇ ਪਾਈ ਨਹੀਂ ਯਾਰ।
ਹੂੰ।
ਹੈ ਓਏ, ਆਹ ਵੀਡੀਓ ਕਹਿੰਦਾ ਫੇਸਬੁੱਕ ਤੇ ਪਾਇਆ ਕਰ ਯਾਰ।
ਇੱਕ ਉੱਥੇ ਇਕੱਠ ਵੀ ਬਹੁਤ ਜ਼ਿਆਦਾ ਹੈ।
ਮੈਂ ਫੇਸਬੁੱਕ ਤੇ ਨਾਮ ਹੁਣ ਕੀ
ਲੰਗਰ
ਮੈਂ ਜਦਾ ਬੋਲਦਾ, ਮੈਂ ਕਿਹਾ ਗਾਂਹ ਕਿੱਥੇ ਕਿ ਚਲੇ ਗਏ ਬਾਈ ਨੇ ਦਵਾਈ ਖਾਣੀ ਕਾਰ ਚੋਂ ਕੱਢੀਏ।
ਪਾਉਣਾ ਕਾਲੂ ਨੇਬੇ ਦਾ।
ਹੁਣ ਤਾਂ ਜੋ ਗਰੁੱਪਾਂ ਨੇ ਤੂੰ ਪਾਇਆ ਕਰ ਚੱਕ ਕੇ।
ਹਾਂ।
ਪੰਪ ਵੀ ਬੰਦ ਹੋ ਗਿਆ।
ਨਹੀਂ, ਆਹ ਦੇ ਤਾਂ ਪਾਉਂਦਾ ਤੂੰ, ਖਬਰ ਕਿਹੜੇ ਚ ਪਾਈ ਜਾਂਦਾ? ਇਹ ਨਹੀਂ ਪਿੰਡ ਦਾ, ਪਿੰਡ ਦਾ ਜੀ ਪਾਉਣਾ।
ਪਿੰਡ ਵਾਲੇ ਜੀ ਪਾਉਂਦਾ ਇੱਕ ਸਿੱਧੂ ਫਰਮਾਨ ਸਾਹਿਬ ਨੇ ਉਹ ਜੀ ਮਾੜੀ ਪਤਾ ਨਹੀਂ ਦਿੱਤਾ ਓਏ।
ਕਿਹੜਾ ਰੇ ਬਾਈ ਜਾਂਦਾ ਪਿਆ, ਕਿਹੜਾ ਪਿੰਡ ਆ?
ਪਤਾ ਨਹੀਂ ਕਿੱਥੇ ਪੁੱਛ ਨਹੀਂ ਪੁੱਛ ਲਾ ਕੋਈ ਪਤਾ ਨਹੀਂ। ਕੋਈ ਆਪਣੇ ਏਰੀਆ ਦਾ ਕੱਢ ਕੇ ਦੇ ਦੀ ਆਪਦਾ ਐਪ। ਐਂ ਕਰ ਲੈ।
ਪਤਾ ਪਏ ਨੇ ਮੇਰੇ ਕੋਲ।
ਕੀ ਚਾਰ ਕਰਦਾ ਉਹ ਕੀ ਚਾਰ
ਹੈਂ, ਪਤਾ ਨਹੀਂ ਬਈ।
ਠੀਕ ਆ ਗ੍ਰੇਡ ਜੀ।
ਆਂਡਿਆਂ ਦੀ ਸੇਵਾ ਚੱਲ ਰਹੀ ਹੈ।
ਹੂੰ ਹਾਂ ਗ੍ਰੇਡ।
ਹਲੇ ਤਾਂ ਬਈ ਸਾਰੇ ਤੰਬੂਆਂ 'ਚ ਹੀ ਨੇ, ਹਲੇ ਮੀਂਹ ਪੈ ਕੇ ਹਟਿਆ ਨਾ। ਉਹ ਦੂਰ ਤੱਕ
ਕੀ ਚਾਹੀਦਾ ਇੱਥੇ ਵੀ ਜਿਹੜਾ ਲੰਗਰ,
ਠੀਕ।
ਸ਼ੁਭ ਕਰਨ
ਕੋਈ ਵੀ ਲੰਗਰ ਪ੍ਰਸ਼ਾਦਾ ਛਕਦਾ, ਆਪਦੇ ਬਰਤਨ ਖੁਦ ਸਾਫ਼ ਕਰਕੇ ਦੇ। ਹੂੰ ਚਾਹ ਭਾਵੇਂ ਕੁਛ ਵੀ ਹੈ, ਸਾਫ਼ ਇਹਨੂੰ ਆਪ ਧਰ ਕੇ ਦੇ ਸਮਾਨ ਇੱਥੇ ਕਿਹੜਾ ਭਾਈ ਕਿਸੇ ਇਕੱਲੇ ਦਾ ਕੰਮ ਹੈ।
ਐਂ ਲੱਗੇ ਹੋਏ ਨੇ ਬਈ ਬੈਨਰ ਆ, ਕਿੱਥੋਂ ਵਾਲਿਆਂ ਦਾ, ਕਿੱਥੋਂ ਵਾਲਿਆਂ ਦਾ। ਪੱਕੇ ਘਰ, ਟਰਾਲੀਆਂ ਬੈਲਡ ਨੇ ਇੱਕ ਦੂਜੀ ਨਾਲ, ਐ ਨਹੀਂ ਵੀ ਕੋਈ ਚੱਕ ਕੇ ਪਰਾਂ ਉਹਨਾਂ ਕਰ ਦੇਣਗੇ।
ਧੂਈਆਂ ਪੈ ਰਹੀਆਂ ਨੇ, ਚਾਹ ਦਾ ਲੰਗਰ ਚੱਲ ਰਹੇ ਨੇ, ਕੋਈ ਬਾਲਣ ਦਾ ਤੋੜਾ ਨਹੀਂ।
ਆਹ ਜਿਹਾ ਲਿਆਵੇ ਰੂਮ ਜਾਂ ਆਪਣੇ ਖਾਤਰ ਤਾਂ ਨਾ ਕੱਲਾ ਜਾਣਾ ਪੈ ਜਾ ਵਿੱਚ ਵੜ ਕੇ।
ਹੂੰ
ਮੈਂ ਚੋਰੀ ਦੇ ਰਵਾਣਾ ਮੈਂ ਕਹਾਂ ਬੰਦਿਆਂ ਨੂੰ ਕੱਢ ਦੋ ਕਹਿਣਾ ਬਾਹਰ।
ਕਹਾਂ ਕੀ ਭਾਜੀ, ਇਹ ਕਹਾਂ ਕਿਹਦੇ ਨਾਲ ਦੀ ਤੇਰੀ?
ਹੂੰ ਅੱਛਾ, ਉਹਦੇ ਨਾਲ ਦੀ ਹੈ।
ਉਹਦੇ ਨਾਲ ਦੀ।
ਸੜਕ ਕਰੀ ਜਾਵੇ ਇੱਥੇ ਆ ਬੰਦਾ ਕੌਣ ਤੂੰ ਉੱਤੇ ਪਿਆ ਤੂੰ ਮੱਤੀ ਕਰ।
ਇੱਕ ਆਹ
ਹਾਂ,
ਉਹ ਵੀ ਬੜੀਆਂ ਬਣਾਈਆਂ ਉਹਦੇ ਨਾਲ ਦੀਆਂ।
ਐਲ ਸੀ ਐਲ ਸੀ ਡੀ ਲੱਗੀਆਂ ਹੋਈਆਂ ਸਾਰੀਆਂ ਟਰਾਲੀਆਂ।
ਉਹ ਜੀ ਉਹ ਵੀ ਏਸੀ ਵਾਲੀ ਹੈ।
ਬਾਈ ਨਹਾ ਕੇ ਹਟਿਆ। ਸਿੱਧੂਪੁਰ ਹੈ, ਜਿਵੇਂ ਪਿੰਡਾਂ ਦੇ ਬਾੜ ਬਣੇ ਹੁੰਦੇ ਨੇ ਨਾ, ਐ ਬਣੇ ਹੋਏ ਨੇ।
ਠੀਕ ਹੈ।